ਬਾਕੀ ਅੱਜ ਮੈਂ ਨੰਗਲ ਗਿਆ ਸੀ, ਮੈਂ ਨੰਗਲ ਤੋਂ ਆਇਆ। ਅੱਜ 21 ਮਈ ਹੈ। ਅੱਜ ਦੇ ਦਿਨ ਤੋਂ ਲੈ ਕੇ ਅਗਲੀ 21 ਮਈ ਤੱਕ ਪਾਣੀ ਦਾ ਜਿਹੜਾ ਉਹ ਕੋਟਾ ਵੰਡਿਆ ਜਾਂਦਾ ਹੈ। ਸੋ ਅੱਜ ਅਸੀਂ ਪੰਜਾਬ ਵੱਲੋਂ ਜਿਹੜਾ ਹਰਿਆਣੇ ਨੂੰ, ਰਾਜਸਥਾਨ ਨੂੰ ਕੋਟਾ ਨਿਰਧਾਰਤ ਹੈ, ਅੱਜ 1 ਵਜੇ ਤੋਂ ਅਸੀਂ ਛੱਡਣਾ ਸ਼ੁਰੂ ਕਰਤਾ। ਇੱਕ ਘੰਟੇ 'ਚ 100 ਕਿਊਸਿਕ ਛੱਡ ਦਿਓ, ਅਗਲੇ ਘੰਟੇ ਫਿਰ 100 ਕਿਊਸਿਕ ਹੋਰ, ਤਾਂ ਫਿਰ ਜਿੰਨਾ ਉਹਨਾਂ ਦਾ ਹਿੱਸਾ ਬਣੂਗਾ, ਜਿੰਨਾ ਕੁ ਉਹਨਾਂ ਦੀ ਨਹਿਰਾਂ, ਇੱਕਦਮ ਨਹੀਂ ਛੱਡਿਆ ਜਾਂਦਾ ਪਾਣੀ, ਤੇ ਜਿੰਨਾ ਕੁ ਨਹਿਰਾਂ ਉਹਨਾਂ ਦੀਆਂ ਝੱਲਦੀਆਂ ਨੇ, ਉਸ ਹਿਸਾਬ ਨਾਲ ਫਿਰ ਉਹਨੂੰ ਪਾਣੀ ਮਿਲ ਜੂਗਾ। ਇਹੀ ਗੱਲ ਮੈਂ 1 ਤਰੀਕ ਤੋਂ ਕਹਿੰਦਾ ਆ ਰਿਹਾ ਕਿ 21 ਤਰੀਕ ਨੂੰ ਤੁਹਾਨੂੰ ਵੈਸੇ ਹੀ ਪਾਣੀ ਮਿਲ ਜਾਣਾ ਹੈ, ਜਿਹੜਾ ਨਾਰਮਲ ਕੋਟਾ ਤੁਹਾਡਾ ਬਣਦਾ ਨਿਰਧਾਰਤ। ਹਾਲਾਂਕਿ ਉਹ ਵੀ ਬਹੁਤ ਚਿਰ ਪਹਿਲਾਂ ਨਿਰਧਾਰਤ ਹੋਇਆ ਹੋਇਆ ਹੈ, ਜਦੋਂ ਬਹੁਤ ਜ਼ਿਆਦਾ ਪਾਣੀ ਸੀ। ਅਸੀਂ ਮੰਗ ਕਰਦੇ ਹਾਂ ਕਿ ਹੁਣ ਪਾਣੀ ਨੂੰ ਮਾਪ ਕੇ ਹੁਣ ਜਿਹੜਾ ਭਾਖੜਾ 'ਚ ਜਾਂ ਪੌਂਗ 'ਚ ਜਾਂ ਰਣਜੀਤ ਸਾਗਰ ਡੈਮ 'ਚ ਕਿੰਨਾ ਪਾਣੀ ਆ, ਹੁਣ ਦੇ ਮੁਤਾਬਕ ਤੁਸੀਂ ਡਿਸਟ੍ਰੀਬਿਊਸ਼ਨ ਕਰੋ, ਹੁਣ ਦੇ ਮੁਤਾਬਕ ਵੰਡ ਕਰੋ, ਧੱਕਾ ਨਾ ਕਰੋ ਸਾਡੇ। ਹਰਿਆਣੇ ਨੇ ਵਾਧੂ ਪਾਣੀ ਮੰਗਿਆ, ਅਸੀਂ ਨਹੀਂ ਦਿੱਤਾ, ਸਾਡੇ ਕੋਲ ਹੈ ਹੀ ਨਹੀਂ, ਕਿਉਂਕਿ ਅਸੀਂ ਵਰਤਣ ਲੱਗ ਗਏ ਪਾਣੀ ਨੂੰ। 700 ਕਿਲੋਮੀਟਰ ਪਾਈਪਲਾਈਨ ਪੈ ਚੁੱਕੀ ਹੈ ਪੰਜਾਬ 'ਚ। ਤੁਹਾਡੇ ਬਹੁਤ ਸਾਰੇ ਦੋਸਤ ਮਿੱਤਰ ਪੂਰੇ ਪੰਜਾਬ 'ਚ ਹੋਣਗੇ, ਕੋਈ ਪਾਈਪ ਫੈਕਟਰੀ ਹੋਵੇ ਪੰਜਾਬ 'ਚ ਜਿਹਦੇ ਕੋਲ ਪਾਈਪ ਪਏ ਹੋਣ, ਸਾਨੂੰ ਪਲੀਜ਼ ਐਡਰੈਸ ਦੇ ਦਿਓ। ਕਿਸੇ ਪਾਈਪ ਫੈਕਟਰੀ ਕੋਲੇ ਪਾਈਪ ਨਹੀਂ ਹੈਗੇ ਜੀ ਇਸ ਵਕਤ। ਆਰਡਰ ਤੇ ਵੇਟਿੰਗ ਲਿਸਟ ਚੱਲ ਰਹੇ ਹੈ। ਸੋ ਪਾਣੀ, ਨਹਿਰੀ ਪਾਣੀ ਨੂੰ ਅਸੀਂ ਵਰਤਣ ਲੱਗ ਗਏ। ਉਹ ਪੁਰਾਣੀਆਂ ਆਦਤਾਂ ਤੇ ਖੜ੍ਹੇ ਰਹੇ ਕਿ ਸਾਨੂੰ ਇਹੀ ਮਿਲ ਜਾਂਦਾ ਹੁੰਦਾ, ਉਹ ਨਹੀਂ ਮਿਲਿਆ ਇਸ ਵਾਰ। ਅਸੀਂ 95% ਦੇ ਨੇੜੇ ਤੇੜੇ ਅਸੀਂ ਯੂਜ਼ ਕਰ ਲਿਆ ਅੱਜ ਤੱਕ ਭਾਖੜਾ ਦਾ। ਪਹਿਲਾਂ ਕਦੇ 76, 75 ਤੋਂ ਵਧਿਆ ਨਹੀਂ ਸੀ ਪੰਜਾਬ। ਤੇ ਕੋਰਟ ਦੇ ਵਿੱਚ ਵੀ ਅਸੀਂ ਲੜ ਰਹੇ ਹਾਂ। ਕੋਰਟ 'ਚ ਅਸੀਂ ਕਿਹਾ ਵੀ ਅਸੀਂ ਤਾਂ ਆਪਣਾ ਹਿੱਸਾ ਵਰਤ ਰਹੇ ਹਾਂ, ਇਹ ਆਪਣਾ ਹਿੱਸਾ ਵਰਤ ਕੇ ਵੀ ਸਾਥੋਂ 1,42,000 ਤੋਂ ਵੱਧ ਕਿਊਸਿਕ ਜਿਹੜਾ ਪਾਣੀ ਉਹ ਵੱਧ ਵਰਤ ਚੁੱਕੇ ਨੇ ਆਪਦੇ ਕੋਟੇ ਤੋਂ। ਅਸੀਂ ਹਿਊਮਨਟੇਰੀਅਨ ਗਰਾਊਂਡ ਤੇ, ਮਾਨਵਤਾ ਦੇ ਆਧਾਰ ਤੇ ਅਸੀਂ ਉਹਨਾਂ ਨੂੰ 4000 ਮਤਲਬ ਕਿਊਸਿਕ ਜਿਹੜਾ ਪੀਣ ਵਾਸਤੇ ਜੋ ਉਹਨਾਂ ਮੰਗਿਆ ਸੀ, ਅਸੀਂ ਦੇ ਰਹੇ ਸੀ। ਪਰ ਜੇ BBMB ਦਾ ਜਿਹੜਾ ਐਗਰੀਮੈਂਟ ਦੇਖੀਏ, ਉਹ 'ਚ ਕੋਈ ਮਾਨਵਤਾ ਦੀ ਕਲੌਜ਼ ਨਹੀਂ ਹੈਗੀ ਕਿ ਜੇ ਮਾਨਵਤਾ ਦੇ ਆਧਾਰ ਤੇ ਦਿਓ। ਪਰ ਕੋਈ ਨਹੀਂ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਦੁਸ਼ਮਣਾਂ ਨੂੰ ਵੀ ਲੜਾਈ 'ਚ ਪਾਣੀ ਪਿਆਉਂਦੇ ਰਹੇ ਹਾਂ। ਸੋ ਸਾਡਾ ਦੁਸ਼ਮਣ ਥੋੜ੍ਹੀ ਹਰਿਆਣਾ, ਸਾਡਾ ਦੇਸ਼ ਵਾਸੀ ਹੋਏ ਆ। ਪਰ ਰਾਜਨੀਤੀ ਜਿਸ ਤਰੀਕੇ ਨਾਲ ਕਰ ਰਹੇ ਸੀ, ਜਿਸ ਧੱਕੇ ਨਾਲ ਬਾਂਹ ਮਰੋੜ ਕੇ ਸਾਥੋਂ ਪਾਣੀ ਮੰਗ ਰਹੇ ਸੀ, ਉਹ ਤਰੀਕਾ ਚੱਲਣਾ ਨਹੀਂ। ਅੱਜ ਵੀ ਮੈਂ ਇਹੀ ਕਹਿ ਕੇ ਆਇਆ, ਤੁਹਾਡੇ ਸਾਹਮਣੇ ਵੀ ਇਹੀ ਕਹਿਣਾ ਕਿ ਹਰਿਆਣੇ ਨੂੰ ਹੁਣ ਆਪਣਾ ਪਾਣੀ ਇੱਕ ਸਾਲ ਵਾਸਤੇ ਸੰਜਮ ਨਾਲ ਵਰਤਣਾ ਚਾਹੀਦਾ ਹੈ। ਅਗਲੀ ਵਾਰ ਵੀ ਨਾ ਉਮੀਦ ਕਰਿਓ ਸਾਡੇ ਤੋਂ ਕਿ ਤੁਸੀਂ ਮਾਰਚ 'ਚ ਆਪਣਾ ਖਤਮ ਕਰਕੇ ਅਪ੍ਰੈਲ ਮਈ 'ਚ ਕਹਿ ਦਿਓ ਸਾਨੂੰ ਵਾਧੂ ਦਿਓ। ਨਹੀਂ ਹੈਗਾ ਸਾਡੇ ਕੋਲੇ ਵਾਧੂ ਪਾਣੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ। ਪਹਿਲਾਂ ਤਾਂ ਚੱਲ ਜਾਂਦੀਆਂ ਸੀ ਲਾਪਰਵਾਹੀਆਂ, ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਲੈ ਰਹੇ ਹਾਂ। ਸੋ ਇਸ ਕਰਕੇ ਅੱਜ 21 ਮਈ ਹੈ, ਅਸੀਂ ਪਾਣੀ ਦੀ ਆਪ ਨੱਕੇ ਤੇ ਜਾ ਜਾ ਕੇ ਰਾਖੀ ਕੀਤੀ ਹੈ ਔਰ ਪੰਜਾਬ ਦੇ ਪਾਣੀ ਵਾਸਤੇ, ਇੱਕ ਇੱਕ ਬੂੰਦ ਵਾਸਤੇ ਲੜਾਈ ਲੜਦੇ ਹਾਂ।